ਪਿਆਰੇ ਵਿਦਿਆਰਥੀਓ, ਅੱਜ ਅਸੀਂ ਇਸ ਕਲਾਸ ਵਿੱਚ ਅੱਠਵੀਂ ਕਲਾਸ ਦੇ ਗਣਿਤ ਅਭਿਆਸ ਦਾ ਦੋ ਪੁਆਇੰਟ ਦੋ ਪੁਆਇੰਟ ਇੱਕ ਦੇ ਸਵਾਲ ਹੱਲ ਕਰਾਂਗੇ, ਜਿਹਦੇ ਵਿੱਚ ਸਾਨੂੰ ਕੁਝ ਸਮੀਕਰਨਾਂ ਦਿੱਤੀਆਂ ਹੋਈਆਂ ਨੇ ਤੇ ਉਹਦੇ ਵਿੱਚ ਅਸੀਂ ਵੀ ਸਵਾਲ ਹੱਲ ਕਰਨਾ ਤੇ ਉਹਦੇ ਉੱਤਰ ਆ ਜਿਹੜਾ ਆ ਜਾਂਦਾ, ਉਹਦੀ ਅਸੀਂ ਜਾਂਚ ਕਰਨੀ ਹੁੰਦੀ ਹੈ ਜੀ। ਤੇ ਸਭ ਤੋਂ ਪਹਿਲਾਂ ਸਾਨੂੰ ਪਤਾ ਹੁੰਦਾ ਵੀ ਜਿਹੜਾ ਇਹ ਵਾਲਾ ਹੁੰਦਾ ਸਾਡਾ, ਉਹ ਕੀ ਹੁੰਦਾ? ਇੱਧਰਲੇ ਪਾਸੇ ਨੂੰ ਅਸੀਂ ਖੱਬਾ ਪਾਸਾ ਕਹਿ ਦਿੰਦੇ ਹਾਂ ਤੇ ਇੱਧਰਲੇ ਪਾਸੇ ਨੂੰ ਅਸੀਂ ਸੱਜਾ ਪਾਸਾ ਕਹਿ ਦਿੰਦੇ ਹਾਂ। ਤੇ ਕਿਤੇ ਬੇਸਿਕ ਜਿਹੀ ਗੱਲ ਹੋਰ ਹੁੰਦੀ ਹੈ ਵੀ ਜਦੋਂ ਵੀ ਅਸੀਂ ਖੱਬੇ ਪਾਸੇ ਤੋਂ ਕੋਈ ਰਕਮ ਨੂੰ ਚੱਕ ਕੇ ਸੱਜੇ ਪਾਸੇ ਲੈ ਕੇ ਜਾਂਦੇ ਹਾਂ, ਜੇਕਰ ਉਹ ਘਟਾਓ ਦੀ ਹੈ ਤਾਂ ਉਹ ਦੂਸਰੀ ਸੱਜੇ ਪਾਸੇ ਜਾ ਕੇ ਕੀ ਹੋ ਜਾਂਦੀ ਆ? ਜੋੜ ਦੀ ਹੋ ਜਾਂਦੀ ਆ। ਅਗਰ ਉਹ ਜੋੜ ਦੀ ਆ ਤਾਂ ਉਹ ਖੱਬੇ ਪਾਸੇ ਜਾ ਕੇ ਕੀ ਹੋ ਜਾਂਦੀ ਆ? ਘਟਾਓ ਦੀ ਹੋ ਜਾਂਦੀ ਆ। ਉਸੇ ਤਰ੍ਹਾਂ ਇੱਧਰ ਆ, ਜੇ ਇੱਧਰ ਜੋੜ ਦੀ ਤਾਂ ਇੱਧਰ ਆ ਕੇ ਘਟਾਓ ਦੀ ਹੋ ਜੂ, ਜੇ ਇੱਧਰ ਜੋੜ ਘਟਾਓ ਦੀ ਤਾਂ ਇੱਧਰ ਆ ਕੇ ਜੋੜ ਦੀ ਹੋ ਜੂਗੀ। ਇਹ ਸਾਨੂੰ ਪਤਾ ਹੋਣਾ ਚਾਹੀਦਾ। ਹੁਣ ਸਭ ਤੋਂ ਪਹਿਲਾਂ ਸਾਡੇ ਕੋਲ ਅਸੀਂ ਸਵਾਲ ਆ ਸਾਡਾ ਹੋਇਆ, ਅਸੀਂ ਦਿੱਤਾ ਹੋਇਆ ਸਾਡੀ ਦਿੱਤੀ ਗਈ ਸਮੀਕਰਨ, ਦਿੱਤੀ ਗਈ ਸਮੀਕਰਨ ਬਰਾਬਰ ਸਾਡੇ ਹੈਗੀ ਹੈਗੀ ਦੋ x ਘਟਾਓ ਤਿੰਨ ਬਰਾਬਰ x ਜੋੜ ਦੋ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੁੰਦਾ ਗਾ? ਅਸੀਂ ਇਹਨਾਂ ਦਾ ਪ੍ਰਤੀਸਥਾਪਨ ਕਰਨਾ ਹੁੰਦਾ, ਯਾਨੀ ਕਿ ਜਿਹੜੇ ਜਿੱਦਾਂ x, ਜਿੰਨਾ x ਵਾਲੇ ਤੇ y ਵਾਲੇ, ਉਹ ਇੱਕ ਸਾਈਡ ਤੇ ਕਰਨੇ ਹੁੰਦੇ ਆ ਤੇ ਦੂਸਰੇ ਅਸੀਂ ਇੱਕ ਸਾਈਡ ਤੇ ਕਰਦੇ ਹੁੰਦੇ ਆ, ਤੇ ਉਸ ਨੂੰ ਅਸੀਂ ਕੀ ਕਹਿ ਦਿੰਦੇ ਆ? ਪ੍ਰਤੀਸਥਾਪਨ। ਤਾਂ ਇੱਥੇ ਅਸੀਂ ਕੀ ਲਿਖਾਂਗੇ? ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਜੀ ਤਿੰਨ ਨੂੰ ਸੱਜੇ ਪਾਸੇ ਅਤੇ x ਨੂੰ ਖੱਬੇ ਪਾਸੇ ਪ੍ਰਤੀਸਥਾਪਨ ਕਰਕੇ। ਹੁਣ ਇੱਥੇ ਅਸੀਂ ਲਿਖਿਆ ਵੀ ਤਿੰਨ ਅਤੇ ਤਿੰਨ ਨੂੰ ਅਸੀਂ ਸੱਜੇ ਪਾਸੇ ਲੈ ਜਾਵਾਂਗੇ ਤੇ x ਨੂੰ ਅਸੀਂ ਕੀ ਕਰਾਂਗੇ? ਖੱਬੇ ਪਾਸੇ ਪ੍ਰਤੀਸਥਾਪਨ ਕਰ ਲਾਂਗੇ। ਹੁਣ ਸਾਡੇ ਕੋਲ ਹੈਗਾ ਦੋ x, ਹੁਣ ਉੱਧਰੋਂ x, ਦੋ x ਘਟਾਓ x, ਕਿਉਂਕਿ ਅਸੀਂ ਕਹਿ ਚੁੱਕੇ ਹਾਂ ਵੀ ਇਹ x ਹੈਗਾ ਜੋੜ ਦਾ ਤੇ ਇੱਧਰ ਆ ਕੇ ਕੀ ਹੋ ਜਾਊਗਾ? ਇਹ ਘਟਾਓ ਦਾ, ਬਰਾਬਰ। ਤਾਂ ਤਿੰਨ ਹੈ ਦੋ, ਇੱਥੇ ਤਿੰਨ ਸੀਗਾ ਸਾਡਾ ਜਿਹੜਾ, ਉਹ ਘਟਾਓ ਦਾ ਹੈਗਾ ਤੇ ਖੱਬੇ ਪਾਸੇ ਜਾ ਕੇ ਕੀ ਹੋ ਜਾਊਗਾ? ਉਹ ਜੋੜ ਤਿੰਨ। ਹੁਣ ਅਸੀਂ ਦੋ x ਦੇ ਵਿੱਚੋਂ ਇੱਕ x ਘਟਾ ਦਿਆਂਗੇ ਤਾਂ ਸਾਡੇ ਕੋਲ ਕੀ ਰਹਿ ਗਿਆ? X। ਦੋ ਅਤੇ ਤਿੰਨ ਦਾ ਜੋੜ ਕੀਤਾ ਤਾਂ ਦੋ ਅਤੇ ਤਿੰਨ ਕਿੰਨੇ ਬਣ ਗਏ? ਪੰਜ। ਹੁਣ ਇੱਥੇ x ਦਾ ਮੁੱਲ ਸਾਡੇ ਕੋਲ ਕੀ ਆ ਗਿਆ ਜੀ?
ਪੰਜ। ਤੇ ਇਹ ਸਾਡਾ ਕੀ ਹੋ ਗਿਆ? ਉੱਤਰ। ਇਹ ਤਾਂ ਸਾਡਾ ਉੱਤਰ ਹੋ ਗਿਆ। ਇੱਥੇ ਤੱਕ ਸਵਾਲ, ਇਹ ਤਾਂ ਸਾਡਾ ਹੱਲ ਹੋ ਗਿਆ। ਹੁਣ ਅੱਗੇ ਸਾਡੇ ਕੋਲ ਕੀ ਲਿਖਿਆ ਹੋਇਆ? ਉੱਤਰ ਦੀ ਜਾਂਚ ਕਰੋ। ਹੁਣ ਉੱਤਰ ਦੀ ਆਪਾਂ ਜਾਂਚ ਕਰਨੀ ਹੈ। ਉੱਤਰ ਦੀ ਜਾਂਚ ਕਿਵੇਂ ਕਰਾਂਗੇ? ਆਪਾਂ ਲਿਖਾਂਗੇ ਉੱਤਰ ਦੀ ਜਾਂਚ। ਸਭ ਤੋਂ ਪਹਿਲਾਂ ਅਸੀਂ ਉੱਤਰ ਦੀ ਜਾਂਚ ਦੇ ਵਿੱਚ ਕੀ ਅਸੀਂ ਚੱਕਦੇ? ਪਹਿਲਾਂ ਚੱਕਦੇ ਖੱਬਾ ਪਾਸਾ। ਖੱਬਾ ਪਾਸਾ ਸਾਡੇ ਕੋਲ ਅਸੀਂ ਲਿਖਦੇ ਹਾਂ, ਖੱਬਾ ਪਾਸਾ ਬਰਾਬਰ ਹੈ ਦੋ ਐਕਸ ਘਟਾਓ ਤਿੰਨ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? ਹੁਣ x ਦਾ ਮੁੱਲ ਸਾਡੇ ਕੋਲ ਕੀ ਆਇਆ? ਪੰਜ। ਇੱਥੇ ਅਸੀਂ x ਦਾ ਮੁੱਲ ਭਰ ਦਿਆਂਗੇ। ਦੋ, x ਦਾ ਮੁੱਲ ਕਿੰਨਾ ਆਇਆ? ਪੰਜ ਘਟਾਓ ਤਿੰਨ। ਹੁਣ ਦੋ ਨੂੰ ਪੰਜ ਨਾਲ ਗੁਣਾ ਕੀਤੀ ਤਾਂ ਦਸ ਆ ਗਿਆ, ਘਟਾਓ ਤਿੰਨ, ਤਾਂ ਦਸ ਦੇ ਵਿੱਚੋਂ ਤਿੰਨ ਘਟਾਇਆ, ਸਾਡੇ ਕੋਲ ਕੀ ਆ ਗਿਆ ਜੀ? ਸੱਤ। ਇਹ ਸਾਡਾ ਕੀ ਆ ਗਿਆ ਜੀ? ਖੱਬਾ ਪਾਸਾ। ਹੁਣ ਅਸੀਂ ਇੱਥੇ ਕੀ ਕਰਾਂਗੇ? ਸੱਜਾ ਪਾਸਾ। ਸੱਜਾ ਪਾਸਾ, ਸੱਜਾ ਪਾਸਾ ਸਾਡੇ ਕੋਲ ਕੀ ਆ? X ਜੋੜ ਦੋ। ਉਸੇ ਤਰ੍ਹਾਂ ਅਸੀਂ ਕੀ x ਦਾ ਮੁੱਲ ਸਾਡੇ ਕੋਲ ਕਿੰਨਾ ਆਇਆ ਜੀ? ਪੰਜ। ਤਾਂ ਇੱਥੇ ਕੀ ਹੈ? X ਦੀ ਜਗ੍ਹਾ ਤੇ ਅਸੀਂ ਕੀ ਕਰਦੇ ਹਾਂ? ਪੰਜ ਬਰਾਬਰ ਜੋੜ ਦੋ, ਪੰਜ ਤੇ ਦੋ ਸੱਤ। ਤਾਂ ਇੱਥੇ ਕੀ ਆ ਗਿਆ ਜੀ? ਖੱਬਾ ਪਾਸਾ ਬਰਾਬਰ ਹੈ ਸੱਜਾ ਪਾਸਾ, ਕਿਉਂਕਿ ਇਹਦਾ ਉੱਤਰ ਵੀ ਸਾਡੇ ਕੋਲ ਸੱਤ ਆ ਰਿਹਾ, ਇੱਧਰ ਵੀ ਸਾਡੇ ਕੋਲ ਸੱਤ ਆ ਰਿਹਾ। ਇਸ ਕਰਕੇ ਸਾਡਾ ਉੱਤਰ ਕੀ ਹੋ ਗਿਆ ਜੀ? ਜੋ ਸਾਡਾ ਉੱਪਰ ਉੱਤਰ ਆਇਆ ਗਾ ਪੰਜ, ਉਹ ਕੀ ਆ? ਸਹੀ ਹੈ। ਇਸ ਤਰ੍ਹਾਂ ਹੋ ਗਈ ਉਹ ਉੱਤਰ ਦੀ ਜਾਂਚ।